Welcome to my channel Amrik Singh Warring. ਜਿਸ ਤਰ੍ਹਾਂ ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਣੈ ਲਖਿਆ, ਗੁਰੂ ਮਹਾਰਾਜ ਦੇ ਵਾਕ ਅਨੁਸਾਰ ਜਿਹੜਾ ਤੁਹਾਨੂੰ ਅੱਜ ਤੁਹਾਨੂੰ ਸਰ੍ਹੋਂ ਦੀ ਫਸਲ ਬਾਰੇ ਜਿਹੜਾ ਜਾਣਕਾਰੀ ਦਿੰਦੇ ਹਾਂ ਵੀ ਜਿਹੜੀ ਸਰ੍ਹੋਂ ਦੀ ਫਸਲ ਉਹ ਕਿਸ ਤਰ੍ਹਾਂ ਪੈਦਾ ਕੀਤੀ ਜਾਂਦੀ ਹੈ ਅਤੇ ਕਦੋਂ ਇਹ ਲੱਗਦੀ ਹੈ। ਸਰ੍ਹੋਂ ਦੀ ਜਿਹੜੀ ਫਸਲ ਹੈ, ਇਹਨੂੰ ਚੰਗੀ ਤਰ੍ਹਾਂ ਬੀਜਣ ਦੇ ਲਈ ਜਿਹੜੀ ਹੈ ਰੋਸ਼ਨੀ ਦਾ, ਸੂਰਜ ਦੀ ਰੋਸ਼ਨੀ ਜਿਹੜੀ ਚੰਗੀ ਤਰ੍ਹਾਂ ਝੁਕਦੀ ਹੈ ਕਿ ਅਤੇ ਇਹਦੇ ਬੀਜ ਜਿਹੜੇ ਨੇ ਉਸ ਖੰਡਾ ਕੇ ਸਿੱਧੀ ਜਿਹੜੀ ਉਹਦੇ ਨਾਲ ਬੀਜੀ ਜਾਂਦੀ ਹੈ ਅਤੇ ਪ ਪਾਣੀ ਜਿਹੜੇ ਇਹਨੂੰ ਬਹੁਤ ਘੱਟ ਮਾਤਰਾ ਦੇ ਵਿੱਚ ਲੋੜ ਪੈਂਦੀ ਹੈ, ਖਾਸ ਤੌਰ 'ਤੇ ਸੁੱਕੇ ਮੌਸਮ ਦੇ ਦੌਰਾਨ। ਅਤੇ ਇਹਨੂੰ ਖੇਤ ਨੂੰ ਨਦੀਨ ਨਿਰੰਤਰ ਜਦੋਂ ਮੁਕਤ ਰੱਖਣਾ ਪੈਂਦਾ, ਪੌਸ਼ਟਿਕ ਤੱਤ ਦੇ ਲਈ ਪਾਣੀ ਵਿੱਚ ਮੁਕਾਬਲਾ ਕਰ ਸਕਦੇ ਹਨ। ਅਤੇ ਕਟਾਈ ਅਤੇ ਵਢਾਈ ਇਹਦੀ ਸਰ੍ਹੋਂ ਦੀ ਵਾਢੀ ਜਿਹੜੀ ਹੈ ਉਹ ਜਦੋਂ ਪੂਰੀ ਤਰ੍ਹਾਂ ਪੱਕ ਜਾਂਦੀ ਹੈ ਉਦੋਂ ਇਹ ਹੁੰਦੀ ਹੈ ਅਤੇ ਜਦੋਂ ਇਹਦੇ ਪੌਦੇ ਜਿਹੜੇ ਸੁੱਕ ਜਾਂਦੇ ਨੇ ਤਾਂ ਇਸ ਤੋਂ ਪੈਦਾ ਹੋਣ ਵਾਲਾ ਸਰ੍ਹੋਂ ਦਾ ਤੇਲ ਦਿਲ ਦੇ ਲਈ, ਸਿਹਤ ਲਈ ਬਹੁਤ ਵਧੀਆ ਹੈ, ਜਿਹਦੇ ਵਿੱਚ ਮੋ ਮੋਨੋ ਅਨਸੈਚੂਰੇਟਡ ਅਤੇ ਪ ਪੋਲੀ ਅਨਸੈਚੂਰੇਟਡ ਫੈਟ ਨਾਲ ਭਰਪੂਰ ਹੁੰਦਾ ਹੈ ਅਤੇ ਦਿਲ ਦੀ ਸਿਹਤ ਲਈ ਬਹੁਤ ਹੀ ਫਾਇਦੇਮੰਦ ਹੋ ਸਕਦਾ ਹੈ। ਅਤੇ ਇਹ ਰੋਧ ਵਿਰੋਧੀ ਹੈ। ਸਰ੍ਹੋਂ ਤੇਲ ਦੇ ਵਿੱਚ ਰੋਧ ਵਿਰੋਧੀ ਇਨਫ ਗੁਣ ਤੱਤ ਹੁੰਦੇ ਨੇ ਜਿਹੜੇ ਕਿ ਸੰਭਾਵੀ ਤੌਰ 'ਤੇ ਸੋਜ ਨੂੰ ਘਟਾਉਂਦੇ ਨੇ ਅਤੇ ਸਹਾਇਤਾ ਕਰਦੇ ਨੇ ਅਤੇ ਚਮੜੀ ਦੇ ਵਾਲਾਂ ਦੀ ਦੇਖਭਾਲ ਕਰਦੇ। ਜਿਹੜਾ ਜਿਹੜਾ ਤੇਲ ਹੈ, ਕਿਉਂਕਿ ਰਵਾਇਤੀ ਹੈ, ਪੁਰਾਣੇ ਸਮੇਂ ਤੋਂ ਤੋਂ ਜਿਹੜੀ ਇਹ ਤੇਲ ਦੀ ਮਾਲਿਸ਼ ਕੀਤੀ ਹੁੰਦੀ ਸੀ, ਕਰਦੇ ਸੀ ਆਮ ਲੋਕ, ਨਮੀ ਨੂੰ ਬਰਕਰਾਰ ਰੱਖਣ ਦੇ ਲਈ ਮਸਾਜ ਕੀਤੀ ਜਾਂਦੀ ਸੀ। ਅਤੇ ਇਹ ਪੌਸ਼ਟਿਕ, ਦੂਸਰੀ ਗੱਲ ਹੈ, ਇਹ ਪੌਸ਼ਟਿਕ ਤੱਤਾਂ ਨਾਲ ਭਰਪੂਰ ਹੈ ਅਤੇ ਇਹਦੇ ਵਿੱਚ ਜਿਹੜਾ ਹੈ ਬਹੁਤ ਹੀ ਪੌਸ਼ਟਿਕ ਅਤੇ ਜ਼ਰੂਰੀ ਤੱਤ ਐਸਿਡ, ਵਿਟਾਮਿਨ ਅਤੇ ਖਣਿਜ ਹੁੰਦੇ ਨੇ ਜੋ ਕਿ ਸਮੁੱਚੀ ਸਿਹਤ ਲਈ ਜਿਹੜੀ ਯੋਗਦਾਨ ਪਾਉਂਦੇ ਨੇ। ਖਾਸ ਤੌਰ 'ਤੇ ਪੰਜਾਬ ਦੇ ਘਰਾਂ ਦੇ ਵਿੱਚ ਜਾਂ ਹਿੰਦੁਸਤਾਨ ਦੇ ਘਰਾਂ ਦੇ ਵਿੱਚ ਰਸੋਈ ਦੇ ਵਿੱਚ ਸਰ੍ਹੋਂ ਦਾ ਤੇਲ ਖਾਣਾ ਪਕਾਉਣ ਦੇ ਲਈ ਬਹੁਤ ਪ੍ਰਸਿੱਧ ਹੈ ਅਤੇ ਹਰ ਤਰ੍ਹਾਂ ਦੇ ਜਿਹੜੇ ਪਕਵਾਨ ਨੇ ਇਹ ਇਹ ਬਹੁਤ ਹੀ ਸਵਾਦਿਸ਼ਟ ਬਣਦੇ ਨੇ ਅਤੇ ਆਮ ਸਮੱਗਰੀ ਜਿਹੜੀ ਇਹਦੇ ਵਿੱਚ ਬਣਦੀ ਹੈ ਤੇਲ ਦੇ ਵਿੱਚ, ਪੂਰੇ ਭਾਰਤ ਦੇ ਵਿੱਚ ਜਿਹੜਾ ਤੇਲ ਦੀ ਵਰਤੋਂ ਕੀਤੀ ਜਾਂਦੀ ਹੈ। ਪਰੰਤੂ ਅੱਜ ਕੱਲ੍ਹ ਜਿਹੜਾ ਹੈ ਤੇਲ ਅਸਲੀ ਜਿਹੜਾ ਲੱਭਣਾ ਮਾਰਕੀਟ ਦੇ ਵਿੱਚ ਬਹੁਤ ਮੁਸ਼ਕਿਲ ਹੋਇਆ ਪਿਆ, ਕਿਉਂਕਿ ਇਹਦੀ ਡੁਪਲੀਕੇਸੀ ਬਹੁਤ ਜ਼ਿਆਦਾ ਆ ਚੁੱਕੀ ਹੈ। ਸੋ ਇਸ ਕਰਕੇ ਸਰ੍ਹੋਂ ਦੇ ਤੇਲ ਦੀ ਵਰਤੋਂ ਦੇ ਲਈ ਸਾਨੂੰ ਜਿਹੜੀ ਹੈ ਵਧੀਆ ਕਿਸਮ ਦੀ ਜਿਹੜੀ ਸਰ੍ਹੋਂ ਆਪ ਲੈ ਕੇ ਜਿਹੜੀ ਉਹਦਾ ਤੇਲ ਕਢਾਉਣਾ ਚਾਹੀਦਾ। ਅਤੇ ਖਾਸ ਤੌਰ 'ਤੇ ਜਿਹੜੇ ਖੇਤਾਂ ਵਾਲੇ ਨੇ, ਕਿਸਾਨ ਨੇ, ਕਿਸਾਨ ਭਾਈ ਨੇ, ਤਾਂ ਆਪਦੇ ਲਈ ਜਿਹੜੀ ਹੈ ਇਹ ਫਸਲ ਔਰਗੈਨਿਕ ਤੌਰ 'ਤੇ ਜਿਹੜੇ ਬੀਜ ਸਕਦੇ ਨੇ ਅਤੇ।
ਆਪਦੀ ਵਰਤੋਂ ਦੇ ਲਈ ਕੁਛ ਜਿਹੜਾ ਪੂਰਾ ਸਾਲ ਇਹਦਾ ਜਿਹੜਾ ਹੈ ਘੱਟੋ ਘੱਟ ਕੁਇੰਟਲ ਸਰ੍ਹੋਂ ਜਿਹੜੀ ਹੈ ਨਹੀਂ ਲੱਗਦੀ ਹੋਣੀ ਘੱਟੋ ਘੱਟ, ਅਤੇ ਵੀਹ ਪੱਚੀ ਤੀਹ ਕਿਲੋ ਜਿਹੜਾ ਤੇਲ ਹੈ ਜਿਹੜਾ ਉਹ ਉਹ ਲੱਗਦਾ ਇਹਦੀ ਵਰਤੋਂ ਲਈ, ਰਸੋਈ ਦੀ ਵਰਤੋਂ ਦੇ ਲਈ। ਅਤੇ ਇਹਨੂੰ ਖਾਣਾ ਚਾਹੀਦਾ, ਇਹਦੀ ਵਰਤੋਂ ਕਰਨੀ ਚਾਹੀਦੀ ਹੈ, ਕਿਉਂਕਿ ਜਿਹੜੇ ਨਾ ਤਾਂ ਦੇਸੀ ਘਿਓ ਸਹੀ ਹੈ ਕਿਉਂਕਿ ਡੰਗਰ ਪਸ਼ੂ ਜਿਹੜੇ ਉਹਦੀ ਘਾਟ ਹੈ, ਅਤੇ ਨਾ ਹੀ ਤੇਲ ਹੈ ਕੋਈ ਕਿਸੇ ਕਿਸਮ ਦਾ, ਕਿਉਂ ਕੁਦਰਤ ਦੇ ਨਾਲ ਬੰਦਾ ਜੇ ਜੁੜੇ ਤਾਂ ਕੁ ਬਾਕੀ ਕਸਰਤ ਬਹੁਤ ਜ਼ਰੂਰੀ ਹੈ, ਕਿਉਂਕਿ ਅਸੀਂ ਸਾਡਾ ਇਹ ਟੀਚਾ ਹੈ, ਹਰ ਇੱਕ ਦਾ ਟੀਚਾ ਹੋਣਾ ਚਾਹੀਦਾ ਵੀ ਜਿਹੜੀ ਕਸਰਤ ਜਿਹੜੀ ਹੈ ਵੱਧ ਤੋਂ ਵੱਧ ਕਰੋ ਅਤੇ ਚੰਗਾ ਖੁਰਾਕ ਖਾਓ, ਅੱਛੀ ਵਿਟਾਮਿਨ ਵਾਲੀ ਜਿਹੜੀ ਖੁਰਾਕ ਲੈਣੀ ਚਾਹੀਦੀ ਹੈ, ਸੈਰ ਕਰਨੀ ਚਾਹੀਦੀ ਹੈ ਜਿੰਨਾ ਕੁ ਤੁਹਾਡੇ ਕੋਲ ਟਾਈਮ ਹੈ, ਅਤੇ ਕੁਦਰਤ ਦਾ ਨਜ਼ਾਰਾ ਲੈਣਾ ਚਾਹੀਦਾ। ਦੇਖੋ ਆਹ ਇਹ ਜਿਹੜਾ ਹੁਣ ਦੇਖੋ ਮਾਰਚ ਦਾ ਮਹੀਨਾ ਚੱਲ ਰਿਹਾ, ਬਹੁਤ ਹੀ ਖੂਬਸੂਰਤ, ਨਾ ਠੰਡ ਹੈ ਨਾ ਗਰਮੀ ਹੈ। ਆਹ ਕੁਦਰਤੀ ਫਸਲਾਂ, ਕਣਕ ਦੀ ਫਸਲ ਤਿਆਰ ਹੈ ਹੋ ਰਹੀ ਹੈ ਅਤੇ ਇਹਦੀ ਕਟਾਈ ਜਿਹੜੀ ਹੈ ਅਪ੍ਰੈਲ ਦੇ ਵਿੱਚ ਹੋ ਜਾਣੀ ਹੈ ਸ਼ੁਰੂ। ਉਦੋਂ ਬਾਅਦ ਜਿਹੜਾ ਫਿਰ ਜੀਰੀ ਦੇ ਚੱਕਰ ਦੇ ਵਿੱਚ ਕਿਸਾਨਾਂ ਨੇ ਫਸ ਜਾਣਾ। ਅਤੇ ਇਹੋ ਜਿਹੀਆਂ ਜਿਹੜੀਆਂ ਫਸਲਾਂ ਨੇ ਦੇਖੋ ਕਿੰਨੀ ਖੂਬਸੂਰਤੀ ਖਿਲਾਰੀ ਹੋਈ ਹੈ ਕੁਦਰਤ ਨੇ। ਇਸ ਤਰ੍ਹਾਂ ਲੱਗਦਾ ਹੈ ਵੀ ਜਿਵੇਂ ਪਰਮਪਿਤਾ ਪਰਮਾਤਮਾ ਆਪ ਖੁਦ ਅਸਮਾਨ ਤੋਂ ਉਤਰ ਕੇ ਧਰਤੀ ਦੇ ਉੱਪਰ ਸੁਬਾਹ ਇੱਥੇ ਆਉਂਦਾ। ਇਹ ਤੁਸੀਂ ਆਹ ਦਰਸ਼ਨ ਕਰੋ ਜੀ, ਜਿਸ ਤਰ੍ਹਾਂ ਕਿ ਸੋਨਾ ਖਿਲਾਰਿਆ ਪਿਆ ਧਰਤੀ ਦੇ ਉੱਪਰ, ਕਿਉਂਕਿ ਇਹਦਾ ਸਾਗ ਸਰ੍ਹੋਂ ਦਾ ਹੋਰ ਮੱਕੀ ਦੀ ਰੋਟੀ ਦੇ ਨਾਲ ਇਹੀ ਚੀਜ਼ ਹੈ ਜਿਹੜੀ ਜਿੱਥੋਂ ਸਾਗ ਸਰ੍ਹੋਂ ਦਾ ਬਣਦਾ। ਅਤੇ ਅੰਤ ਦੇ ਵਿੱਚ ਮੈਂ ਬੇਨਤੀ ਕਰਦਾ ਵੀ ਮੇਰਾ ਜਿਹੜਾ ਚੈਨਲ ਹੈ ਅਮਰੀਕ ਸਿੰਘ ਵੜਿੰਗ ਪੇਜ ਜਿਹੜਾ ਇਹਨੂੰ ਫਾਲੋ ਕਰੋ, ਲਾਈਕ ਕਰੋ, ਸ਼ੇਅਰ ਕਰੋ, ਗਰੁੱਪਾਂ ਦੇ ਵਿੱਚ ਸ਼ੇਅਰ ਕਰੋ। ਤੁਹਾਨੂੰ ਕੁਦਰਤ ਦੇ ਨਾਲ ਜਿਹੜੀਆਂ ਜੁੜੀਆਂ ਹੋਈਆਂ ਚੀਜ਼ਾਂ ਨੇ ਉਹ ਦਿਖਾਉਂਦੇ ਹਾਂ, ਤਾਂ ਉਹ ਡਾਕਟਰਾਂ ਨਾਲ ਵੀ ਮੁਲਾਕਾਤ ਕਰਾਉਂਦੇ ਹਾਂ, ਤਾਂ ਹੋਰ ਜੋ ਵੀ ਧਾਰਮਿਕ ਵੀਡੀਓ ਨੇ ਜਿਹੜੀਆਂ ਤੁਹਾਨੂੰ ਦੇਖਣ ਨੂੰ ਮੇਰੇ ਚੈਨਲ 'ਤੇ ਮਿਲਦੀਆਂ ਨੇ, ਅਤੇ ਉਹਦਾ ਆਨੰਦ ਮਾਣਿਆ ਕਰੋ ਅਤੇ ਸ਼ੇਅਰ ਕਰਿਆ ਕਰੋ। ਬਹੁਤ ਬਹੁਤ ਧੰਨਵਾਦ ਤੁਹਾਡਾ। ਅਤੇ ਮੈਂ ਆਖਰ ਨੂੰ ਫੇਰ ਮੈਂ ਲਾਈਕ ਐਂਡ ਸ਼ੇਅਰ ਕਰਨ ਲਈ ਤੁਹਾਨੂੰ ਬੇਨਤੀ ਕਰਦਾ ਮੇਰੇ ਚੈਨਲ ਨੂੰ, ਮੇਰਾ ਪੇਜ ਹੈ ਅਮਰੀਕ ਸਿੰਘ ਵੜਿੰਗ। ਧੰਨਵਾਦ।